ਅੱਜ ਪਿੰਡ ਸ਼ਾਹਪੁਰ ਜਾਜਨ ਵਿੱਚ ਗਰੇਸ ਆਫ ਗੋਡ ਫਾਊਂਡੇਸ਼ਨ ਦੇ ਆਗੂਆਂ ਵੱਲੋਂ ਮਸੀਹ ਭਾਈਚਾਰੇ ਦੀ ਇੱਕ ਵਿਸ਼ੇਸ਼ ਮੀਟਿੰਗ ਕਰਵਾਈ ਗਈ, ਜਿਸ ਵਿੱਚ ਨਵ ਨਿਯੁਕਤ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਅਤੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਵੱਲੋਂ ਆਪਣੇ ਸਾਥੀਆਂ ਸਮੇਤ ਸ਼ਿਰਕਤ ਕੀਤੀ ਗਈ। ਇਸ ਮੌਕੇ ਪਾਸਟਰ ਮੁਖਤਾਰ ਮਸੀਹ, ਪਾਸਟਰ ਵਿਜੇ ਮਸੀਹ ਵੱਲੋਂ ਜਤਿੰਦਰ ਮਸੀਹ ਗੌਰਵ ਨੂੰ ਚੇਅਰਮੈਨ ਘੱਟ ਗਿਣਤੀ ਨਿਯੁਕਤ ਕੀਤੇ ਜਾਣ ਤੇ ਮੁਬਾਰਕਬਾਦ ਦਿੰਦੇ ਹੋਏ ਪ੍ਰਭੂ ਯਿਸੂ ਮਸੀਹ ਦੇ ਅੱਗੇ ਉਹਨਾਂ ਦੀ ਤੰਦਰੁਸਤੀ ਤੇ ਤਰੱਕੀ ਲਈ ਪ੍ਰਾਰਥਨਾ ਕੀਤੀ ਗਈ। ਇਸ ਮੌਕੇ ਗਰੇਸ ਆਫ ਗੋਡ ਫਾਊਂਡੇਸ਼ਨ ਦੇ ਆਗੂਆਂ ਵੱਲੋਂ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਸੰਬੰਧੀ ਦੱਸਦੇ ਹੋਏ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਕਬਰਸਤਾਨ ਨੂੰ ਜਾਂਦੇ ਰਸਤੇ ਨੂੰ ਕੁਝ ਜ਼ਿਮੀਂਦਾਰ ਭਰਾਵਾਂ ਨੇ ਵੱਢ ਕੇ ਛੋਟਾ ਕਰ ਦਿੱਤਾ ਗਿਆ ਹੈ ਤੇ ਜਦੋਂ ਕਿਤੇ ਵੀ ਕੋਈ ਵੀ ਮੌਤ ਹੁੰਦੀ ਹੈ ਤਾਂ ਮੁਰਦਾ ਲਿਜਾਣ ਸਮੇਂ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਨਾਲ ਹੀ ਦੂਸਰੀ ਮੁਸ਼ਕਲ ਬਾਰੇ ਦੱਸਦੇ ਹੋਏ ਕਿਹਾ ਕਿ ਜੋ ਪਿੰਡ ਦੇ ਵਿੱਚ ਸ਼ਰਾਬ ਦਾ ਠੇਕਾ ਹੈ, ਉਹ ਵੀ ਮਸੀਹ ਲੋਕਾਂ ਦੇ ਘਰਾਂ ਦੇ ਨਜ਼ਦੀਕ ਬਣਿਆ ਹੋਇਆ ਹੈ, ਜਿਸ ਨੂੰ ਇੱਥੋਂ ਸ਼ਿਫਟ ਕਰਵਾਇਆ ਜਾਵੇ ਅਤੇ ਹੜ੍ਹਾਂ ਦੌਰਾਨ ਹੋਏ ਘਰਾਂ ਦਾ ਮੁਆਵਜ਼ਾ ਦਿਵਾਇਆ ਜਾਵੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚੇਅਰਮੈਨ ਜਤਿੰਦਰ ਮਸੀਹ ਗੌਰਵ ਨੇ ਦੱਸਿਆ ਕਿ ਜੋ ਵੀ ਸਾਡੇ ਭੈਣ ਭਰਾਵਾਂ ਨੇ ਆਪਣੀਆਂ ਮੁਸ਼ਕਲਾਂ ਸੰਬੰਧੀ ਸਾਨੂੰ ਜਾਣੂ ਕਰਵਾਇਆ ਹੈ, ਉਸ ਦੀਆਂ ਸਾਨੂੰ ਦਰਖਾਸਤਾਂ ਦਿੱਤੀਆਂ ਜਾਂਦੀਆਂ, ਦਰਖਾਸਤਾਂ ਮਿਲਣ ਉਪਰੰਤ ਹਰੇਕ ਮੁਸ਼ਕਲ ਦਾ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇਗਾ। ਉਹਨਾਂ ਕਿਹਾ ਕਿ ਹੜ੍ਹਾਂ ਦੌਰਾਨ ਹਰੇਕ ਵਰਗ ਦੁਖੀ ਸੀ ਤੇ ਕੁਝ ਜਥੇਬੰਦੀਆਂ ਵੱਲੋਂ ਰਾਸ਼ਨ ਵੰਡਣ ਨੂੰ ਲੈ ਕੇ ਰਾਜਨੀਤੀ ਤੇ ਭੱਦੀ ਸ਼ਬਦਾਵਲੀ ਵਰਤੀ ਗਈ ਸੀ, ਜਿਸ ਦੀ ਉਹਨਾਂ ਵੱਲੋਂ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਗਈ। Bureau report, all Punjab news.
Sir, ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਪ੍ਰਭੂ ਅੱਜ ਇੱਥੇ ਲੈ ਕੇ ਆਏ ਨੇ। ਸਾਡੇ ਸਾਰੇ ਯੂਥ ਨੇ ਇੱਕ ਪ੍ਰੋਗਰਾਮ ਰੱਖਿਆ ਸੀ ਗ੍ਰੇਸ ਆਫ ਗੋਡ, ਇਹਨਾਂ ਦੀ ਜਿਹੜੀ ਹੈਗੀ ਐਸੋਸੀਏਸ਼ਨ, ਉਹਦੇ ਵੱਲੋਂ। ਔਰ ਮੈਂ ਧੰਨਵਾਦ ਕਰਦਾ ਵੀ ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਪੂਰੇ ਨੌਜਵਾਨ ਜਿਹੜੇ ਆ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨਾਲ ਜੁੜ ਰਹੇ ਨੇ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਪਰਿਵਾਰ ਵੱਧ ਰਿਹਾ ਵਾ। ਔਰ ਮੈਂ ਐਜ਼ ਏ ਚੇਅਰਮੈਨ ਹੋਣ ਦੇ ਨਾਤੇ, ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਹੋਣ ਦੇ ਨਾਤੇ ਮੈਨੂੰ ਇਹਨਾਂ ਇੱਥੇ ਬੁਲਾਇਆ ਸੀ, ਆਪਣੀਆਂ ਮੁਸ਼ਕਲਾਵਾਂ ਮੈਨੂੰ ਦੱਸੀਆਂ ਵਾ ਔਰ ਬਹੁਤ ਜਲਦ ਉਹ ਮੁਸ਼ਕਲਾਂ ਦਾ ਅਸੀਂ ਹੱਲ ਕਰਕੇ ਇਹਨਾਂ ਨੂੰ ਦੇਵਾਂਗੇ।
ਸਰ, ਮੇਨ ਸਮੱਸਿਆ ਜਿਸ ਤਰ੍ਹਾਂ ਇਹਨਾਂ ਦੱਸੀ ਸੀ ਕਿ ਕਬਰਸਤਾਨ ਨੂੰ ਜਿਹੜਾ ਜਾਂਦਾ ਰਸਤਾ ਹੈ, ਇੱਕ ਉਹ ਹੈ, ਇੱਕ ਮੇਨ ਠੇਕੇ ਦੀ ਹੈ ਜਾਂ ਹੋਰ ਕੁਝ ਹੜ੍ਹਾਂ ਦੌਰਾਨ ਜਿਹੜਾ ਨੁਕਸਾਨ ਹੋਇਆ।
ਜੀ, ਇਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਵੀ ਤੁਸੀਂ ਮੈਨੂੰ ਐਪਲੀਕੇਸ਼ਨ ਦਿਵੋ, ਜਿਹੜਾ ਵੀ ਕੋਈ ਰਾਹ ਦੇ ਉੱਪਰ ਲੋਕਾਂ ਨੇ ਕਬਜ਼ੇ ਕੀਤੇ ਨੇ, ਉਹ ਕਬਜ਼ੇ ਨਿਸ਼ਾਨਦੇਹੀ ਕਰਵਾ ਕੇ ਜ਼ਰੂਰ ਉਹਨੂੰ ਛੁਡਵਾਇਆ ਜਾਏਗਾ। ਔਰ ਜੇ ਇਹਨਾਂ ਦੇ ਪਿੰਡ ਦੇ ਵਿੱਚ ਜਿਹੜੀ ਸਮੱਸਿਆ ਵਾ ਵੀ ਠੇਕੇ ਦੀ, ਵੀ ਸ਼ਰਾਬ ਦਾ ਠੇਕਾ ਇਹਨਾਂ ਦੇ ਘਰਾਂ ਦੇ ਵਿੱਚ ਹੈ, ਉਹਨੂੰ ਦੇਖ ਕੇ ਉਹਦਾ ਵੀ ਹੱਲ ਛੇਤੀ ਕਰਵਾਇਆ ਜਾਏਗਾ। ਔਰ ਮੈਂ ਪਿਛਲੇ ਦਿਨਾਂ ਦੇ ਵਿੱਚ ਵੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਰੱਖੀ ਸੀ, ਉਹਦੇ ਵਿੱਚ 150 ਤੋਂ ਵੱਧ ਅਸੀਂ ਘਰ ਬਣਵਾ ਕੇ ਦਿੱਤੇ ਆ। ਔਰ ਹੋਰ ਵੀ ਅੱਜ ਜਿਹੜੀਆਂ ਐਪਲੀਕੇਸ਼ਨ ਦੇਣਗੇ, ਉਹਨਾਂ ਤੋਂ ਜ਼ਰੂਰ ਐਕਸ਼ਨ ਲੈ ਕੇ ਜਲਦ ਤੋਂ ਜਲਦ ਉਹਨਾਂ ਦਾ ਵੀ ਕੰਮ ਕੀਤਾ ਜਾਏਗਾ।
ਸਰ, ਹੜ੍ਹਾਂ ਦੌਰਾਨ ਕੁਝ ਜਥੇਬੰਦੀਆਂ ਵੱਲੋਂ ਮਸੀਹ ਭਾਈਚਾਰੇ ਨੂੰ ਕਾਫੀ ਮਤਲਬ ਟਾਰਗੇਟ ਕੀਤਾ ਗਿਆ, ਜਿਸ ਤਰ੍ਹਾਂ ਮਿਹਣਾ ਮਾਰੀਦਾ, ਲੇਕਿਨ ਦੂਜੇ ਜਿਹੜੀ ਆਪਣੀ ਵੀ ਜਿਹੜੀ ਸੰਸਥਾ ਵੱਲੋਂ ਬਹੁਤ ਰਾਸ਼ਨ ਵੰਡਿਆ ਗਿਆ, ਲੇਕਿਨ ਉਹਨੂੰ ਐਪਰੀਸ਼ੀਏਟ ਨਹੀਂ ਕਰਦੇ।
ਜੀ, ਮੈਂ ਸਮਝਦਾ ਵੀ ਜਦੋਂ ਇਦਾਂ ਦਾ ਮਾਹੌਲ ਹੋਵੇ ਹੜ੍ਹਾਂ ਦੇ ਵਿੱਚ ਤੇ ਸਾਰੇ ਲੋਕ ਦੁਖੀ ਸੀ, ਪਰੇਸ਼ਾਨ ਸੀ, ਕਿਆ ਜ਼ਮੀਂਦਾਰ, ਕਿਆ ਮਜ਼ਦੂਰ, ਸਾਰੇ ਵਰਗ ਜਿਹੜੇ ਆ ਉਹ ਦੁਖੀ ਸੀ। ਮਗਰ ਜਿਹੜੀ ਕੋਈ ਇਦਾਂ ਦੀ ਕਿਸੇ ਨੇ ਵੀ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਸ਼ਬਦਾਵਲੀ ਵਰਤੀ ਹੈ, ਮੈਂ ਉਹ ਕੜੇ ਸ਼ਬਦਾਂ 'ਚ ਉਹਦੀ ਨਿੰਦਾ ਕਰਦਾ। ਔਰ ਮੈਂ ਪਿਛਲੇ ਸਮੇਂ ਦੇ ਵਿੱਚ ਐਕਸ਼ਨ ਲੈਂਦੇ ਹੋਏ ਕੁਝ ਲੋਕਾਂ ਦੇ ਉੱਪਰ ਜਿਹੜਾ ਵਾ ਕਾਨੂੰਨੀ ਕਾਰਵਾਈ ਵੀ ਕਰਵਾਈ ਸੀ ਵੀ ਜਿਹੜੇ ਲੋਕ ਜਿਹੜੇ ਸਾਡੇ ਪਰਮੇਸ਼ਵਰ ਦੇ ਦਾਸਾਂ ਨੂੰ ਜਾਂ ਸਾਡੇ ਲੋਕਾਂ ਨੂੰ ਮਿਹਣੇ ਮਾਰ ਰਹੇ ਨੇ ਜਾਂ ਮੰਦੀ ਚੰਗੀ ਸ਼ਬਦਾਵਲੀ ਵਰਤ ਰਹੇ ਨੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਵੀ ਕਰਵਾਈ ਸੀ। ਔਰ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ ਕੋਈ ਭਾਈਚਾਰੇ ਨੂੰ ਕੋਈ ਟਾਰਗੇਟ ਕਰੇ। ਜਿਹੜਾ ਵੀ ਟਾਰਗੇਟ ਕਰੇਗਾ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਵਾਈ ਜਾਏਗੀ।
ਸਰ, ਜੇ ਕਿਸੇ ਨੂੰ ਕੱਲ ਨੂੰ ਕੋਈ ਸਮੱਸਿਆ ਦੀ ਜਿਸ ਤਰ੍ਹਾਂ ਹੁੰਦੀ ਕਿ ਘੱਟ ਗਿਣਤੀ ਭਾਈਚਾਰੇ ਨੂੰ, ਤੁਹਾਡੇ ਨਾਲ ਫਿਰ ਕਿਵੇਂ ਤਾਲਮੇਲ ਕਰ ਸਕਦੇ?
ਜੀ, ਮੇਰਾ ਇੱਕ ਚੰਡੀਗੜ੍ਹ ਦੇ ਆਫਿਸ ਹੈਗਾ ਮੇਰਾ 68 ਸੈਕਟਰ ਦੇ ਵਿੱਚ, ਇੱਕ ਮੈਂ ਜਲੰਧਰ ਦੇ ਵਿੱਚ ਮੇਰਾ ਖਾਂਬਰਾ ਚਰਚ ਦੇ ਨਾਲ ਸੋਫੀਆ ਕਾਲਜ ਆਫਿਸ ਹੈਗਾ। ਔਰ ਮੇਰਾ ਫੋਨ ਨੰਬਰ ਵੀ ਜਨਤਕ ਮੈਂ ਕੀਤਾ ਵਾ, ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਦੱਸਣਾ ਚਾਹੁੰਦਾ ਵੀ 9563720000 ਮੇਰਾ ਫੋਨ ਨੰਬਰ ਆ। ਇੱਕ ਮੇਰਾ ਦੂਸਰਾ ਨੰਬਰ 9988702395। ਇਸ ਨੰਬਰ ਤੇ ਫੋਨ ਕਰਕੇ ਕੋਈ ਵੀ ਮੇਰੇ ਕੋਲ ਆ ਸਕਦਾ ਔਰ ਆਪਣੀ ਮੁਸ਼ਕਲ ਦੱਸ ਸਕਦਾ ਔਰ ਪਹਿਲ ਦੇ ਆਧਾਰ ਤੇ ਉਹ ਚੀਜ਼ਾਂ ਦਾ ਹੱਲ ਕੀਤਾ ਜਾਏਗਾ। ਧੰਨਵਾਦ।